ਕਿੰਨੀਆਂ ਡੇਟਾਂ ਦਿੱਤੀਆਂ ਬ੍ਰਦਰ ਨੇ? ਬ੍ਰਦਰ, ਤੁਸੀਂ ਆਪਣੇ ਮੂੰਹੋਂ ਦੱਸ ਦਿਓ ਮੈਨੂੰ, ਕਿੰਨੀਆਂ ਡੇਟਾਂ ਦਿੱਤੀਆਂ? ਤੇ ਫਿਰ ਤੁਸੀਂ ਡੇਟ ਕਿੱਦਾਂ ਦੇ ਦਿੰਦੇ ਹੋ? ਇੱਕ ਸੈਕਿੰਡ ਸਰ, ਸਰ, ਇੱਕ ਸੈਕਿੰਡ, ਮੈਂ ਛੋਟੀ ਪੋਸਟਿੰਗ ਕਰਾਂਗਾ। ਮੇਰੀ ਗੱਲ ਸੁਣ।
ਨਹੀਂ ਚਲੇਗੀ, ਨਹੀਂ ਚਲੇਗੀ। ਜਥੇਬੰਦੀਆਂ ਵੱਲੋਂ ਜਿਹੜੀ ਨਾਅਰੇਬਾਜ਼ੀ ਹੁੰਦੀ ਹੋਈ ਹੈ, ਤੋਂ ਬਾਅਦ ਜਿਹੜਾ ਕਾਫੀ ਮਾਹੌਲ ਜਿਹੜਾ
ਏਜੰਟ ਦਾ ਨਾਮ ਮੈਂ ਸਰ, ਸਾਨੂੰ ਫਸਟ ਟਾਈਮ ਤੇ ਅਵਨੀਤ ਕੌਰ ਨੇ ਹੀ ਮੁੜ ਕੇ ਬੈਕ ਕਾਲ ਕਰਕੇ ਕਿਹਾ ਸੀਗਾ ਕਿ ਸਰ ਆ ਜਾਓ ਮੈਡਮ, ਸਰ ਨਾਲ ਮਿਲ ਲਓ, ਸਰ ਆ ਜਾਓ ਮਿਲ ਲਓ ਸਾਡੇ।
ਨਹੀਂ, ਕੰਸਲਟੀ ਦਾ ਨਾਮ, ਦਫ਼ਤਰ ਦਾ ਕੀ ਨਾਮ ਹੈ?
ਇਹ ਕਿੰਗਡਮ ਸਰ।
ਕਿੰਗਡਮ।
ਜੀ।
ਇਹ ਕਿਵੇਂ ਕਿਵੇਂ ਇਹਨਾਂ ਦੇ ਸੰਪਰਕ ਚ ਆਏ ਸੀ ਤੁਸੀਂ, ਕਿਵੇਂ
ਸਰ, ਅਸੀਂ ਇਹਨਾਂ ਦੀ ਫੇਸਬੁੱਕ, ਇੰਸਟਾ ਸਾਰੇ ਪਾਸੇ ਇਹਨਾਂ ਦੀ ਐਡ ਚੱਲਦੀ ਪਈ ਸੀਗੀ। ਐਡ ਤੋਂ ਵੇਖ ਕੇ ਹੀ ਅਸੀਂ ਆਏ ਸੀ।
ਤੇ ਮੈਡਮ, ਕਿੱਥੇ ਦਾ ਵੀਜ਼ਾ ਲਗਾਇਆ ਸੀ, ਕਿੰਨੇ ਪੈਸੇ ਦਿੱਤੇ ਸੀ?
ਸਰ, ਅਸੀਂ ਲਗਵਾਇਆ ਹੈ ਕੈਨੇਡਾ ਦਾ ਮਾਈਨਰ ਸਟੱਡੀ ਵੀਜ਼ਾ ਲਗਵਾਇਆ ਸੀਗਾ।
ਅੱਛਾ ਜੀ।
ਤੇ ਪਰ ਹਜੇ ਤੱਕ ਵੀਜ਼ਾ ਮਿਲਿਆ ਨਹੀਂ।
ਅੱਛਾ ਜੀ, ਕਿੰਨੀ ਦੇਰ ਪਹਿਲਾਂ ਲਗਾਇਆ ਸੀ?
ਇਹ ਸਰ, ਅਸੀਂ ਜਨਵਰੀ ਦੇ ਵਿੱਚ ਸ਼ੁਰੂ ਕੀਤਾ ਸੀ। 6 ਮਾਰਚ ਦੀ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡਾ ਪ੍ਰੋਸੈਸ ਸਟਾਰਟ ਹੋ ਗਿਆ।
ਅੱਛਾ ਜੀ।
45 ਡੇਜ਼ ਦਾ ਪ੍ਰੋਸੈਸ ਹੈ।
ਅੱਛਾ ਜੀ।
ਜਦ ਕਿ 6 ਮਾਰਚ ਤੋਂ ਲੈ ਕੇ ਹੁਣ ਅਗਸਤ ਦੀ 27 ਤਰੀਕ ਹੋ ਗਿਆ। ਤੁਸੀਂ ਆਪ ਦੇਖ ਲਓ ਕਿ ਕਿੰਨੇ ਡੇਜ਼ ਜਾਂ ਕਿੰਨੇ ਮੰਥ ਹੋ ਗਏ।
ਤੇ ਮੈਡਮ, ਕਿੰਨੇ ਪੈਸੇ ਮਿਲੇ ਸੀ, ਕਿੰਨੀ ਦੀ ਡੀਲ ਹੋਈ ਸੀ?
ਸਰ, ਪੈਸੇ ਡੀਲ ਨਹੀਂ ਸੀ ਇਹਨਾਂ ਨੇ ਇਦਾਂ ਦੀ ਕੋਈ ਕੀਤੀ ਹੋਈ ਆ। ਇਦਾਂ ਕਿਹਾ ਸੀਗਾ ਕਿ ਇੰਨੀ ਫੀਸ ਹੈ, ਉਹ ਜਿਹੜੀ ਉੱਪਰ ਉਹਨਾਂ ਨੇ ਲਿਖ ਕੇ ਸਾਡੇ ਕੋਲ, ਮੇਰੇ ਕੋਲੇ ਫਾਰਮ ਵੀ ਹੈਗਾ ਆ।
ਸਰ, ਰਿਟਰਨ ਲਈ ਪ੍ਰੂਫ ਆ, ਰਾਉਂਡ ਫਿਗਰ 10 ਲੱਖ ਆ ਜੀ ਸਾਡਾ।
ਜਿਹੜਾ ਕਿ ਉਸ ਮੈਡਮ ਨੇ ਸਾਨੂੰ ਲਿਖ ਕੇ ਦਿੱਤਾ ਹੋਇਆ ਸੀਗਾ ਉਹਦੇ ਵਿੱਚ।
ਸਰ, ਪੰਜਾਬ ਸਿੰਘ ਤੁੰਗ ਜੀ ਮਿੰਟ ਵੀ ਜਿਹੜਾ ਹੋਇਆ ਜੀ, ਆ ਪੜ੍ਹ ਸਕਦੇ ਜੇ ਤੁਸੀਂ, ਸਾਰਾ ਪ੍ਰੈਸ ਦੇ ਕੋਲ ਆ। ਸਾਡੇ ਕੋਲ 7,16,000 ਰੁਪਇਆ ਬਾਈ ਚੈੱਕ ਲਿਆ ਜੀ। ਜਿਹੜੇ ਸਾਡੇ ਕੋਲ ਕੈਸ਼ ਲਏ ਆ, ਗੂਗਲ ਪੇ ਲਏ ਆ, ਉਹਨਾਂ ਦੇ ਵੀ ਪ੍ਰੂਫ ਹੈਗੇ ਆ। ਜੇ ਮੀਡੀਆ ਕਵੇ, ਮੈਂ ਉਹਨਾਂ ਦੇ ਅਗਾੜੀ ਕਰ ਸਕਦਾ ਪ੍ਰੂਫ ਕਿੰਗਡੋਮ ਦੇ।
ਸਰ, ਹੁਣ ਕੀ ਗੱਲਬਾਤ ਕੀ ਹੋਈ ਆ? ਤੁਸੀਂ ਮੰਗ
ਨੂੰ ਇਨਸਾਫ ਦਿੱਤਾ ਜਾਏ, ਸਾਨੂੰ ਪੈਸੇ ਦਿੱਤੇ ਜਾਣ। ਸਾਡਾ ਕੋਈ ਰਿਜ਼ਲਟ ਨਹੀਂ ਆ ਰਿਹਾ ਜੀ।
ਮਤਲਬ ਵੀਜ਼ਾ ਨਹੀਂ ਲੱਗਾ ਹੁਣ ਤੱਕ?
ਨਾ ਜੀ। ਕਰਨ ਸਾਨੂੰ ਕਹਿੰਦਾ, ਜਿਹੜਾ ਇੱਕ ਲੜਕਾ ਕਰਨ ਆ, ਉਹ ਕਹਿੰਦਾ ਕਿ ਸਰ, ਤੁਹਾਡਾ ਇੰਨੀ ਤਰੀਕ ਨੂੰ ਤੁਹਾਡੇ ਹੱਥ 'ਚ ਵੀਜ਼ਾ ਹੋਏਗਾ।
ਉਹ ਸਰ ਕੌਣ ਹੈ? ਉਹ ਕੌਣ ਹੈ?
ਸਰ, ਇੱਥੇ ਹੀ ਕੋਈ EMPLOYE ਆ, ਮੈਨੂੰ ਇਹ ਨਹੀਂ ਪਤਾ ਕੰਮ ਕੀ ਆ। ਉਹ ਕਹਿੰਦਾ ਕਿ ਮੈਂ ਮੈਨੇਜਮੈਂਟ 'ਚ ਆ, ਕੋਈ ਕਦੇ ਕਹਿੰਦੇ ਕੁਛ ਆ। ਇੱਕ ਅਨੁਦੀਪ ਆ ਜੀ, ਉਹ ਕਹਿੰਦਾ ਕਿ ਮੈਂ ਓਨਰ ਆ, 50% ਆ ਮੇਰਾ ਤੇ ਗੁਰਪ੍ਰੀਤ ਦਾ। ਕਰਨ ਕਹਿੰਦਾ ਕਿ ਉਹ ਹੈਗਾ ਵਾ ਜੀ ਮੈਨੇਜਮੈਂਟ 'ਚ ਆ ਜੀ, ਉਹ ਮੈਨੇਜਮੈਂਟ ਦੇ ਵਿੱਚ ਨੇ, ਉਹ ਓਨਰ ਨਹੀਂ ਹੈਗੇ। ਠੀਕ ਹੈ ਜੀ। ਜਿਹੜੇ ਓਨਰ ਨੇ, ਉਹ ਕਹਿੰਦੇ ਕਿ ਕੈਨੇਡਾ ਗਏ ਹੋਏ ਨੇ ਗੁਰਪ੍ਰੀਤ ਜੀ।
ਸਰ, ਜਦੋਂ ਤੁਸੀਂ ਆਏ ਸੀ, ਤੁਹਾਨੂੰ ਡੀਲ ਕੌਣ ਕਰ ਰਿਹਾ ਸੀ?
ਸਾਨੂੰ ਡੀਲ ਕੀਤਾ ਜੀ ਅਵਨੀਤ ਕੌਰ ਮੈਡਮ ਨੇ। ਹਾਂਜੀ।
ਉਸ ਤੋਂ ਬਾਅਦ ਜਦੋਂ ਤੁਸੀਂ ਅੱਜ ਆਉਣ ਤੋਂ ਪਹਿਲਾਂ ਕੋਈ ਗੱਲ ਹੋਈ?
ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਇੱਥੇ ਆਇਆ ਕਿ ਉਹ ਮੈਡਮ ਕਿਸੇ ਨੂੰ ਕੋਈ ਨਾਂ ਆਪਣਾ ਦੱਸਦੇ ਆ, ਕਿਸੇ ਨੂੰ ਕੋਈ ਨਾਮ ਦੱਸਦੇ ਆ।
ਮਤਲਬ ਪਹਿਲਾਂ ਹੀ ਕੰਮ ਖਰਾਬ ਹੋ ਰਿਹਾ,
ਬਾਇਓਮੈਟ੍ਰਿਕ ਸੀਗੀ, ਉਹ ਸਰ ਗਏ ਹੋਏ ਨੇ ਬਾਇਓਮੈਟ੍ਰਿਕ ਦੇਣ, ਉਹਨਾਂ ਨੇ ਕਿਹਾ ਕਿ ਸਾਨੂੰ ਨਾਮ ਸਮੋਲ ਦੱਸਿਆ ਹੋਇਆ ਜੀ। ਠੀਕ ਹੈ, ਇੱਕ ਆਏ ਸੀਗੇ, ਉਹਨਾਂ ਦੀ ਵੀ ਬਾਇਓਮੈਟ੍ਰਿਕ ਆ, ਉਹ ਕਹਿੰਦੇ ਕਿ ਸਾਨੂੰ ਨਾਮ ਇਹਨਾਂ ਨੇ ਆਰਤੀ ਦੱਸਿਆ ਹੋਇਆ ਜੀ।
ਮਤਲਬ ਹਰ ਕਿਸੇ ਨਾਲ ਫਰੋਡ ਖੇਡਿਆ ਜਾ ਰਿਹਾ।
ਜੀ, ਤੇ ਮੋਬਾਈਲ ਨੰਬਰ ਉਹਨਾਂ ਨੇ ਸਾਨੂੰ ਬਲੌਕ ਕੀਤਾ ਹੋਇਆ। ਮੈਂ ਵਿਦ ਪ੍ਰੂਫ ਗੱਲ ਕਰਾਂਗਾ ਸਰ, ਮੈਂ ਦਿਖਾ ਸਕਦਾ ਕਿ ਮੈਨੂੰ
ਤੁਸੀਂ ਆਉਣ ਤੋਂ ਪਹਿਲਾਂ ਇੱਕ ਵਾਰੀ ਗੱਲ ਕੀਤੀ ਸੀ?
ਸਰ, ਮੈਂ ਅੱਜ ਕੋਈ ਗੱਲ ਨਹੀਂ ਕੀਤੀ।
ਲਾਸਟ ਟਾਈਮ ਕਦੋਂ ਗੱਲ ਹੋਈ? ਕੀ ਗੱਲ ਹੋਈ?
ਸਰ, ਲਾਸਟ ਟਾਈਮ ਮੇਰੀ ਇਹ ਭਾਵਨਾ ਮੈਡਮ ਦੇ ਫੋਨ ਤੇ ਗੱਲ ਹੋਈ ਸੀਗੀ।
ਕੀ ਗੱਲ ਹੋਈ?
ਭਾਵਨਾ ਮੈਡਮ ਦੇ ਫੋਨ ਤੇ ਗੱਲ ਹੋਈ ਸੀ। ਕਿਸੇ ਨੇ ਚੱਕਿਆ ਫੋਨ, ਭਾਵਨਾ ਮੈਡਮ ਨੇ ਨਹੀਂ ਚੱਕਿਆ। ਉਹ ਲੜਕੀ ਨੇ ਕਿਹਾ ਕਿ ਸਰ, ਤੁਹਾਡਾ ਪ੍ਰੋਸੈਸ ਅੰਡਰ ਹੈ। ਮੈਂ ਕਿਹਾ ਮੇਰੀ ਮੈਡਮ ਨਾਲ ਗੱਲ ਕਰਾ ਦਿਓ। ਕਹਿੰਦੇ ਕਿ ਮੈਡਮ ਤੁਹਾਨੂੰ 2 ਮਿੰਟ 'ਚ ਬੈਕ ਕਾਲ ਕਰਦੇ ਆ। ਔਰ ਮੇਰੀ ਕਾਲ ਡਿਟੇਲ ਅਨੁਦੀਪ ਦੀ ਕਾਲ ਡਿਟੇਲ ਸਾਰੀ ਕਢਾਈ ਜਾਏ, ਇਹਨਾਂ ਦੇ ਸਾਰੇ ਸਟਾਫ ਦੀ ਕਾਲ ਡਿਟੇਲ ਕਢਾਈ ਜਾਏ ਔਰ ਮੇਰੇ ਦੇਖੇ ਜਾਣ ਫੋਨ ਕਿੰਨੇ ਆਏ ਇਹਨਾਂ ਨੂੰ ਔਰ ਇਹਨਾਂ ਦੇ ਫੋਨ ਦੇਖੇ ਜਾਣ ਕਿੰਨੇ ਆਏ ਨੇ।
ਅੱਜ ਆਉਣ ਤੋਂ ਬਾਅਦ ਤੁਹਾਡੇ ਇੱਥੇ ਬਹਿਣ ਨਾਲ ਕੋਈ ਗੱਲਬਾਤ ਹੋਈ ਹੈ ਕਿਸੇ ਚੀਜ਼ ਦੀ?
ਸਰ, ਹਜੇ ਤੱਕ ਫਿਲਹਾਲ ਕੋਈ ਨਹੀਂ ਹੋਈ। ਸਾਡੀ ਜੋ ਜਥੇਬੰਦੀ ਕਰੇਗੀ, ਅਸੀਂ ਜਥੇਬੰਦੀ ਨੂੰ ਸਿਰ ਮੱਥੇ ਤੇ ਰੱਖ ਕੇ ਚੱਲਦੇ ਹੋਏ ਹਾਂ ਜੀ।
ਸਰ, ਕੋਈ ਕਿੰਗਡਮ ਜਿਹੜਾ ਕੌਂਸੂਲੇਸ਼ਨ ਤੁਸੀਂ ਇੱਥੇ ਆਏ ਹੋ, ਪਹੁੰਚੇ ਹੋ, ਕੋਈ ਵੀ ਇੱਥੇ ਦਾ ਜਿਹੜਾ ਆਫਿਸ ਦਾ ਬੰਦਾ ਹੈ, ਤੁਹਾਡੇ ਨਾਲ ਗੱਲਬਾਤ ਕਰਨ ਆਇਆ ਕੋਈ?
ਸਰ, ਕਰਨ ਆਇਆ ਸੀਗਾ ਜੀ, ਕਰਨ ਆਇਆ। ਇੱਕ ਲੜਕੀ ਹੋਰ ਸੀਗੀ, ਉਹਨੂੰ ਕੋਈ 2 ਮਹੀਨੇ ਹੋਇਆ, ਕਹਿੰਦੀ ਕਿ ਮੈਂ ਜੁਆਇਨ ਕੀਤਾ ਇੱਥੇ। ਉਹ ਆਈ, ਮੈਂ ਮੈਡਮ ਤੁਹਾਨੂੰ ਸਾਡੇ ਕੇਸ ਬਾਰੇ ਪਤਾ? ਕਹਿੰਦੀ ਕਿ ਨਹੀਂ।
ਠੀਕ ਹੈ।
ਮੈਂ ਕਿਹਾ ਮੈਡਮ, ਫਿਰ ਸਾਡਾ ਕੋਈ ਮਤਲਬ ਹੀ ਨਹੀਂ।
ਮਤਲਬ ਫਰੈਸ਼ੀਅਰ ਬੰਦੇ ਨੂੰ ਭੇਜਿਆ ਯਾਰ ਜਿਹਨੂੰ ਪਤਾ ਹੀ ਨਹੀਂ ਕੁਝ ਤੁਹਾਡੇ ਬਾਰੇ।
ਬਿਲਕੁਲ ਠੀਕ ਹੈ ਜੀ। ਕਰਨ ਆਇਆ, ਕਹਿੰਦਾ ਹਾਂਜੀ ਦੱਸੋ। ਮੈਂ ਕਿਹਾ ਸਰ ਦੱਸੋ ਕਿੱਦਾਂ, ਹੁਣ ਤੁਸੀਂ ਸਾਡਾ ਮੋਬਾਈਲ ਚੱਕਣਾ ਬੰਦ ਕਰਤਾ। ਐਦਾਂ ਕਰਕੇ ਕਹਿੰਦਾ ਕਿ ਆਹ ਦੇਖੋ ਮੇਰੇ ਸ਼ੀਸ਼ਾ ਵੱਜ ਗਿਆ ਸੀਗਾ। ਦੇਖ ਸਕਦੇ ਜੀ। ਮੈਂ ਕਿਹਾ ਕਿ ਸ਼ੀਸ਼ਾ ਵੱਜ ਗਿਆ, ਬੈਕ ਕਾਲ ਤੇ ਹੋ ਹੀ ਸਕਦੀ ਸੀ, ਇੱਕ ਹੱਥ ਤੇ ਚੱਲਦਾ ਹੀ ਸੀ, ਚੱਕਿਆ ਜਾ ਸਕਦਾ ਸੀ। ਕਹਿੰਦਾ ਕਿ ਨਹੀਂ। ਮੈਂ ਕਿਹਾ ਤੁਸੀਂ ਬੈਕ ਕਾਲ ਨਹੀਂ ਕੀਤੀ? ਕਹਿੰਦਾ ਕਿ ਨਹੀਂ ਕੀਤੀ। ਭਾਵਨਾ ਮੈਡਮ ਦੇ ਫੋਨ ਤੇ ਫੋਨ ਕਰੀਦਾ, ਕੋਈ ਬੈਕ ਕਾਲ ਨਹੀਂ ਕਰਦੇ। ਅਨੁਦੀਪ ਨੇ ਮੈਨੂੰ ਖੁਦ ਇੰਨੀ ਗੱਲ ਕਹੀ ਹੈ ਕਿ ਸਰ ਹਾਂਜੀ ਦੱਸੋ। ਮੈਂ ਕਿਹਾ ਸਰ ਇਦਾਂ ਇਦਾਂ ਆ ਵਾ। ਕਹਿੰਦੇ ਕਿ ਤੁਹਾਨੂੰ ਲੜਕੀ 5 ਮਿੰਟ 'ਚ ਬੈਕ ਕਾਲ ਕਰਦੀ। ਮੈਂ 2 ਦਿਨ ਵੇਟ ਕੀਤੀ, 5 ਮਿੰਟ ਨਹੀਂ ਹੋਈ। ਬੈਕ ਕਾਲ ਕੀਤੀ, ਵੇਟਿੰਗ ਵੇਟਿੰਗ ਵੇਟਿੰਗ। ਬਾਅਦ ਚ ਇਹਨਾਂ ਦੀ ਬੈਕ ਕਾਲ ਆਈ, ਹਾਂਜੀ ਦੱਸੋ। ਮੈਂ ਕਿਹਾ ਸਰ ਮੈਂ ਆਪਣੇ ਬੱਚਿਆਂ ਦਾ ਨਾਮ ਲੈ ਕੇ, ਮੈਂ ਕਿਹਾ ਸਰ, ਕਹਿੰਦਾ ਯਾਰ ਤੁਹਾਨੂੰ ਮੈਡਮ ਦੀ ਕਾਲ ਨਹੀਂ ਆਈ? ਮੈਂ ਕਿਹਾ ਨਹੀਂ ਆਈ। ਕਹਿੰਦੇ ਕਿ ਫੋਨ ਕੱਟਤਾ, ਕਹਿੰਦੇ ਬਸ ਆ ਗਈ ਕਾਲ ਹੁਣੀ। ਫੇਰ ਕਾਲ ਕੀਤੀ ਮੈਂ 2-4 ਦਿਨ ਬਾਅਦ, ਮੈਂ ਕਿਹਾ ਸਰ ਦੱਸਿਆ ਨਹੀਂ ਤੁਸੀਂ।
ਸਾਡੇ ਕੋਲ ਉਹਨਾਂ ਨੂੰ ਕਿਹਾ ਵੀ ਜੇ ਕੋਈ ਹੈਗਾ ਇਸ਼ੂ, ਜੋ ਵੀ ਇਸ਼ੂ ਹੁੰਦਾ ਸਾਡੇ ਕੋਲ ਜੇ ਕੋਈ
ਸਰ, ਇਮੀਗ੍ਰੇਸ਼ਨ ਕਿਹੜੀ ਹੈ, ਕਿੱਥੇ ਹੈ?
ਸਰ, ਪੀੜਤ ਦਾ ਕਹਿਣਾ ਹੈ ਕਿ ਸਵੇਰ 11 ਵਜੇ ਦਾ ਧਰਨਾ ਲੱਗਾ, ਪੁਲਿਸ 1 ਵਜੇ ਦੀ ਆਈ ਹੈ, ਲੇਕਿਨ ਹਾਲੇ ਤੱਕ ਸੁਣਵਾਈ ਨਹੀਂ ਕੀਤੀ।
11 ਵਜੇ ਤੱਕ ਹੁਣ ਆਇਆ ਮੈਂ, ਜਦੋਂ ਧਰਨਾ ਤਾਂ ਕੋਈ ਨਹੀਂ, ਦਫ਼ਤਰ ਬੈਠੇ ਸੀਗੇ, ਧਰਨਾ ਤਾਂ ਸਾਡੇ ਆਇਆ ਲਾਇਆ।
ਕੀ ਇਮੀਗ੍ਰੇਸ਼ਨ ਦਾ ਨਾਮ ਕੀ, ਕਿਹਦੇ ਖਿਲਾਫ ਧਰਨਾ ਲੱਗਾ?
ਕਿਹਦੇ ਖਿਲਾਫ ਧਰਨਾ ਲੱਗਾ?
ਹਾਂ।
ਆਹ ਆਪਣੇ
ਇਮੀਗ੍ਰੇਸ਼ਨ ਦਾ ਨਾਮ ਕੀ ਹੈ?
ਇਹਨਾਂ ਦੇ ਬਾਹਰ ਦੇ ਜਿਹੜੇ ਏਜੰਟ ਏਜੰਟ ਨੇ ਜਿਹੜੇ, ਉਹਨਾਂ ਦੇ ਮੈਨੂੰ ਪਤਾ
ਇਹ ਨਾਮ ਕੀ ਹੈ? ਇਹ ਨਾਮ ਕੀ ਹੈ? ਨਹੀਂ ਪਤਾ ਹਲੇ ਕਿਹਨਾਂ ਦਾ ਕੋਈ ਪਤਾ ਲੱਗਾ, ਓਨਰ ਦਾ ਨਾਮ ਕੀ ਹੈ, ਕੀ ਗੱਲਬਾਤ ਕੀਤੀ
ਦਫ਼ਤਰ ਦਾ ਨਾਮ ਕੋਈ ਦਫ਼ਤਰ ਜਿਹਦੇ ਬਾਹਰ ਧਰਨਾ ਲੱਗਾ?
ਮੈਨੂੰ ਕੁਝ ਓਨਰ ਦੱਸਣਗੇ, ਮੈਂ ਤਾਂ ਹੀ ਪੂਰਾ ਬਿਆਨ ਕਰੂੰਗਾ ਤੁਹਾਨੂੰ।
ਹਲੇ ਤਾਂ ਕੋਈ ਰਿਟਨ ਕੰਪਲੇਂਟ ਨਹੀਂ ਗਈ?
ਨਾ, ਰਿਟਨ ਕੋਈ ਮੈਂ ਤੇ ਜਿਹਨਾਂ ਨੂੰ ਮੇਰੇ ਕੋਲ ਕੋਈ ਇੱਕ ਬੰਦਾ ਆਇਆ ਜੀ ਲੈਣ, ਇੱਕ ਬੰਦਾ ਉਹ ਬੈਠਾ।
ਸਰ, ਕਿੰਨੀਆਂ ਪਾਰਟੀਆਂ
ਇੱਕ ਬੰਦਾ? ਹਾਂ, ਇੱਕ ਬੰਦਾ ਆਇਆ। ਜੇ ਕੋਈ ਉਹਨਾਂ ਦਾ ਜੋ ਵੀ ਲੈਣ ਦੇਣਾ, ਮੈਂ ਤਾਂ ਕਿਹਾ ਵੀ ਤੁਹਾਡਾ ਨਿਪਟਾ ਦਿੰਦੇ ਹਾਂ, ਜੋ ਜੇ ਕਾਰਵਾਈ ਕੰਪਲੇਂਟ
ਸਰ, ਇੱਥੇ ਕਾਫੀ ਇਮੀਗ੍ਰੇਸ਼ਨ ਵਾਲੇ ਆ, ਦੱਸਿਓ ਉਹਨਾਂ ਨੇ ਕਿਹਨਾਂ ਖਿਲਾਫ ਧਰਨਾ ਲਾਇਆ ਜੀ?
ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਉਹ ਦੱਸਣਗੇ ਤੇ ਮੈਂ ਤਾਂ ਹੀ ਦੱਸਾਂ।
ਸਰ, ਪੀੜਤ ਦਾ ਕਹਿਣਾ ਹੈ ਕਿ ਪੁਲਿਸ ਤਾਂ 1 ਵਜੇ ਦੀ ਆਈ ਪਈ ਹੈ।
ਵੈਰੀਫਾਈ ਕਰ ਲਓ।